ਬੇਦਾਵਾ। ਤੇਰੇ ਪੂਰਬਾਂ ਦੇ ਨਸ਼ੇ ਵਿੱਚ ਉਹ ਤੈਨੂੰ ਬੇਦਾਵਾ ਲਿਖ ਗਏ ਹਨ। ਮਾਛੀਵਾੜਾ ਉਹਨਾਂ ਦੇ ਮੂੰਹਾਂ 'ਤੇ ਉੱਗ ਆਇਆ ਹੈ ਤੇ ਆਏ ਦਿਨ ਜੂਆਂ ਉੱਥੇ ਜ਼ਫ਼ਰਨਾਮੇ ਲਿਖਦੀਆਂ ਹਨ। ਉਹ 9 ਮਹੀਨਿਆਂ ਵਿੱਚ 270 ਸਾਹਿਬਜ਼ਾਦਿਆਂ ਦਾ ਅਵਤਾਰ ਕਰਦੇ ਹਨ ਤੇ ਕੋਈ ਨਾ ਕੋਈ ਚਮਕੌਰ ਲੱਭ ਕੇ ਉਹਨਾਂ ਨੂੰ ਸ਼ਹੀਦ ਦਾ ਰੁਤਬਾ ਦਿਵਾ ਦਿੰਦੇ ਹਨ। ਔਰੰਗਜ਼ੇਬ ਦੀ ਸ਼ੈਤਾਨ ਰੂਹ ਨੇ ਲਾਲ ਕਿਲ੍ਹੇ ਦੇ ਸਿਖਰ ਅਸ਼ੋਕ ਚੱਕਰ ਵਿੱਚ ਪ੍ਰਵੇਸ਼ ਕਰ ਲਿੱਤਾ ਹੈ ਅਤੇ ਉਹਨਾਂ ਨੇ ਸਾਂਝੇ ਫਰੰਟ ਦੇ ਹਜ਼ੂਰ ਦਿੱਲੀ ਦੀ ਵਫ਼ਾਦਾਰੀ ਦੀ ਸਹੁੰ ਖਾਧੀ ਹੈ। ਜੇ ਉਹ ਦੱਖਣ ਨੂੰ ਜਾਣ ਵੀ ਤਾਂ ਸ਼ਿਵਾਜੀ ਨੂੰ ਨਹੀਂ, ਸ਼ਿਵਾਜੀ ਗਣੇਸ਼ਨ ਨੂੰ ਸੰਗਠਿਤ ਕਰਨ ਜਾਂਦੇ ਹਨ। ਕਟਾਰ ਉਹਨਾਂ ਦੀ ਵੱਖੀ ਵਿੱਚ ਸਫ਼ਰ ਦਾ ਭੱਤਾ ਬਣ ਚੁੱਭਦੀ ਹੈ। ਉਹਨਾਂ ਮੁਲਕ ਭਰ ਦੀਆਂ ਚਿੜੀਆਂ ਨੂੰ ਇਸ਼ਤਿਹਾਰੀ ਮੁਲਜ਼ਮ ਕਰਾਰ ਦੇ ਦਿੱਤਾ ਹੈ। ਪਰ ਗੁਰੂ, ਉਹ ਸਿੰਘ ਕੌਣ ਹਨ ਜਿਨ੍ਹਾਂ ਬੇਦਾਵਾ ਨਹੀਂ ਲਿਖਿਆ ਤੇ ਅੱਜ ਵੀ ਹਰ ਜੇਲ੍ਹ, ਹਰ ਇੰਟੈਰੋਗੇਸ਼ਨ ਸੈਂਟਰ ਨੂੰ ਸਰਹੰਦ ਦੀ ਕੰਧ ਤੇ ਅਨੰਦਪੁਰ ਦਾ ਕਿਲ੍ਹਾ ਕਰਕੇ ਮੰਨਦੇ ਹਨ? ਉਹ ਹੜਿਆਈ ਸਰਸਾ ਵਿੱਚੋਂ ਟੁੱਭੀ ਮਾਰ ਕੇ ਤੇਰੇ ਗ੍ਰੰਥ ਕੱਢਣ ਗਏ ਹਨ। ਹੇ ਗੁਰੂ, ਉਹ ਸਿੰਘ ਕੌਣ ਹਨ ਜਿਨ੍ਹਾਂ ਬੇਦਾਵਾ ਨਹੀਂ ਲਿਖਿਆ? ਧੰਨਵਾਦ।